ayurvedic ਪ੍ਰੋਡਕਟ ਦੇ ਕੇ ਤੁਸੀਂ ਦਾਅਵੇ ਕਰਦੇ ਹੋ ਕਿ ਉਹਨਾਂ ਦੇ ਰੋਗ ਠੀਕ ਹੁੰਦੇ ਨੇ। ਕੀ Ayurveda, ਐਲੋਪੈਥੀ ਤੇ ਹੋਮਿਓਪੈਥੀ, ਇਹਨਾਂ ਦੇ ਠੀਕ ਕਰਨ ਦੇ ਵਿਚਾਲੇ ਅੰਤਰ ਕੀ ਹੈ?
ਇਹ ਸਾਰੀਆਂ ਪੈਥੀਆਂ ਦੇ ਵਿੱਚ ਡਿਫਰੈਂਸ ਕੀ ਹੈ? ਹੁਣ ਦੇਖੋ, ਜਿਹੜਾ Ayurveda ਹੈ, ਇਹ ਆਯੂ ਦਾ ਵੇਦ ਹੈ, ਮਤਲਬ ਉਮਰ ਨੂੰ ਵਧਾਉਣ ਵਾਲਾ, ਲੰਬੀ ਉਮਰ ਨੂੰ ਤੰਦਰੁਸਤੀ ਦੇਣ ਵਾਲਾ। ਇਹ ਨਾ ਕਿ ਕੋਈ ਬਿਮਾਰੀ ਦਾ ਇਲਾਜ ਨਹੀਂ ਹੈਗਾ। Ayurveda ਕਿਸੇ ਬਿਮਾਰੀ ਦਾ ਇਲਾਜ ਨਹੀਂ ਹੈਗਾ। ਇਹ ਹੈਗਾ ਕਿ ਬਿਮਾਰੀ ਹੋਵੇ ਹੀ ਨਾ, ਇਹ ਉਹ ਚੀਜ਼ ਆ, ਔਰ ਬਿਮਾਰੀ ਨੂੰ ਜੜ੍ਹ ਤੋਂ ਕੰਟਰੋਲ ਕਰਨ ਦੀ ਸ਼ਕਤੀ ਰੱਖਦਾ ਹੈ। ਜੇ ਹੁਣ ਆਪਾਂ ਮੰਨ ਲਓ ਮੇਰੇ ਕੋਲੇ ਵੱਡੇ ਤੋਂ ਵੱਡੇ ਕੇਸ ਜਿਵੇਂ ਆਉਂਦੇ ਨੇ, ਲੀਵਰ ਦੇ ਆ ਜਾਂਦੇ ਆ, ਔਰ ਹੁਣ ਮੈਂ ਲੀਵਰ ਦੇ ਮਰੀਜ਼ ਨੂੰ ਕਹਿੰਦਾ ਵੀ ਜੇ ਤੁਸੀਂ ਕਹੋ ਕਿ ਐਲੋਪੈਥੀ, ਐਲੋਪੈਥੀ ਇਹਦਾ ਇੱਕ ਉਹ ਟਰੀਟਮੈਂਟ ਆ ਜਿਹੜਾ ਤੁਹਾਨੂੰ ਇਮੀਡੀਏਟ ਕਹੂਗਾ ਜਾਓ ਟੈਸਟ ਕਰਾ ਲਓ, ਓਕੇ ਆ। ayurvedic ਕਹੂਗਾ ਕਿ 2 ਮਹੀਨੇ 3 ਮਹੀਨੇ 'ਚ ਠੀਕ ਹੋ ਜਾਊਗਾ, ਲੇਕਿਨ ਐਲੋਪੈਥੀ ਵਾਲਾ ਕਹੂਗਾ ਸਾਰੀ ਉਮਰ ਖਾਈ ਜਾਈ। ਇਹ Ayurveda ਦਾ ਰੱਬ ਦਾ ਆਪਣਾ ਦਿੱਤਾ ਹੋਇਆ ਸਿੱਧਾ।